ਸਾਊਥ ਕੋਰੀਆ ਦੇ ਵਿੱਚ ਐਮਰਜੈਂਸੀ ਲਾਗੂ ਕਰ ਦਿੱਤੀ ਗਈ। ਜਾਣਕਾਰੀ ਮੁਤਾਬਿਕ ਇੱਥੇ ਮਾਰਸ਼ਲ ਲਾਅ ਲਾਗੂ ਕੀਤਾ ਗਿਆ, ਪਰ ਛੇ ਘੰਟਿਆਂ ਦੇ ਬਾਅਦ ਹੀ ਮਾਰਸ਼ਲ ਲਾਅ ਨੂੰ ਖਤਮ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਿਕ ਇਸ ਤੋਂ ਬਾਅਦ ਲਗਾਤਾਰ ਵਿਰੋਧ ਪ੍ਰਦਰਸ਼ਨ ਹੋਏ। ਤਾਂ ਸਾਊਥ ਕੋਰੀਆ ਦੇ ਵਿੱਚ ਵੱਡੀ ਹਲਚਲ ਹੈ, ਸਿਆਸਤ ਦੇ ਵਿੱਚ ਵੀ ਪੂਰੇ ਦੇਸ਼ ਵਿੱਚ ਪ੍ਰਦਰਸ਼ਨ ਹੋ ਰਹੇ ਨੇ। ਛੇ ਘੰਟਿਆਂ ਦੇ ਵਿੱਚ ਹੀ ਮਾਰਸ਼ਲ ਲਾਅ ਨੂੰ ਲਾਗੂ ਕਰਕੇ ਖਤਮ ਵੀ ਕਰ ਦਿੱਤਾ ਗਿਆ। ਸੰਸਦਾਂ ਨੇ ਪੂਰੀ ਗੇਮ ਪਲਟ ਦਿੱਤੀ। ਪੂਰੀ ਜਾਣਕਾਰੀ ਦਿੰਦੇ ਹਾਂ ਆਖਰ ਮਾਮਲਾ ਕੀ ਹੈ। ਤਾਂ ਸਾਊਥ ਕੋਰੀਆ ਵਿੱਚ ਛੇ ਘੰਟੇ ਬਾਅਦ ਹੀ ਮਾਰਸ਼ਲ ਲਾਅ ਨੂੰ ਖਤਮ ਕਰਨਾ ਪਿਆ। ਸਾਊਥ ਕੋਰੀਆ ਦੇ ਰਾਸ਼ਟਰਪਤੀ, ਮੀਡੀਆ ਰਿਪੋਰਟਾਂ ਮੁਤਾਬਿਕ, ਯੂਨ ਸੁਕ ਯੋਲ ਨੇ ਦੇਸ਼ ਵਿੱਚ ਮਾਰਸ਼ਲ ਲਾਅ ਲਗਾਉਣ ਦੇ ਹੁਕਮ ਵਾਪਸ ਲੈ ਲਿਆ। ਰਾਸ਼ਟਰਪਤੀ ਨੇ ਤਿੰਨ ਦਸੰਬਰ ਦੀ ਰਾਤ ਮਾਰਸ਼ਲ ਲਾਅ ਲਾਗੂ ਕਰਨ ਦੀ ਘੋਸ਼ਣਾ ਕੀਤੀ ਸੀ, ਜਿਸ ਤੋਂ ਬਾਅਦ ਦੇਸ਼ ਭਰ ਵਿੱਚ ਵਿਰੋਧ ਪ੍ਰਦਰਸ਼ਨ ਹੋਣ ਲੱਗੇ ਸੀ ਅਤੇ ਸਥਿਤੀ ਤਣਾਅਪੂਰਨ ਬਣਦੀ ਜਾ ਰਹੀ ਸੀ। ਇਸੇ ਵਿਚਕਾਰ ਦੇਸ਼ ਦੀ ਨੈਸ਼ਨਲ ਅਸੈਂਬਲੀ ਵਿੱਚ ਮੌਜੂਦਾ ਇੱਕ ਸੌ ਨੱਬੇ ਸਾਂਸਦਾਂ ਨੇ ਸਰਬਸੰਮਤੀ ਦੇ ਨਾਲ ਇਸ ਫੈਸਲੇ ਨੂੰ ਪਲਟ ਦਿੱਤਾ, ਜਿਸ ਤੋਂ ਬਾਅਦ ਰਾਸ਼ਟਰਪਤੀ ਮਾਰਸ਼ਲ ਲਾਅ ਨੂੰ ਹਟਾਉਣ ਦਾ ਵਾਅਦਾ ਕੀਤਾ ਸੀ। ਰਾਸ਼ਟਰਪਤੀ ਨੇ ਛੇ ਘੰਟੇ ਬਾਅਦ ਹੀ ਦੱਖਣੀ ਕੋਰੀਆ ਦੇ ਵਿੱਚ ਮਾਰਸ਼ਲ ਲਾਅ ਹਟਾ ਦਿੱਤਾ ਗਿਆ। ਮਾਰਸ਼ਲ ਲਾਅ ਦੇ ਹੁਕਮ ਨੂੰ ਹਟਾਉਣ ਦੇ ਕੁਝ ਘੰਟੇ ਬਾਅਦ ਹੀ ਦੱਖਣੀ ਕੋਰੀਆ ਦੇ ਵਿੱਚ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਏ। ਪ੍ਰਦਰਸ਼ਨਕਾਰੀ ਰਾਸ਼ਟਰਪਤੀ ਯੂਨ ਸੁਕ ਯੋਲ ਦੇ ਅਸਤੀਫੇ ਦੀ ਮੰਗ ਕਰ ਰਹੇ ਨੇ। ਕੋਰੀਆ ਦੀ ਮੁੱਖ ਵਿਰੋਧੀ ਡੈਮੋਕ੍ਰੈਟਿਕ ਪਾਰਟੀ ਡੀਪੀਕੇ ਨੇ ਐਲਾਨ ਕੀਤਾ ਕਿ ਉਹ ਰਾਸ਼ਟਰਪਤੀ ਨੂੰ ਹਟਾਉਣ ਦੇ ਲਈ ਪ੍ਰਕਿਰਿਆ ਸ਼ੁਰੂ ਕਰੇਗੀ। ਤਾਂ ਰਾਸ਼ਟਰਪਤੀ ਯੋਲ ਮਾਰਸ਼ਲ ਲਾ ਲਗਾਉਣ ਦੀ ਜ਼ਰੂਰਤ ਕਿਉਂ ਪਈ? ਤਾਂ ਵੱਡੀ ਖਬਰ ਹੈ, ਦੱਖਣੀ ਕੋਰੀਆ ਦੇ ਸਾਂਸਦਾਂ ਨੇ ਕੁੱਲ ਤਿੰਨ ਸੌ, ਜੇਕਰ ਦੱਖਣੀ ਕੋਰੀਆ ਦੀ ਗੱਲ ਕੀਤੀ ਜਾਵੇ, ਸੰਸਦ ਵਿੱਚ ਕੁੱਲ ਤਿੰਨ ਸੌ ਸੀਟਾਂ ਨੇ। ਤਾਂ ਇਸ ਸਾਲ ਦੀ ਸ਼ੁਰੂਆਤ ਵਿੱਚ ਚੋਣਾਂ ਦੇ ਜਨਤਾ ਨੇ ਵਿਪਕਸ਼ੀ ਪਾਰਟੀ ਯਾਨੀ ਕਿ ਵਿਰੋਧੀ ਪਾਰਟੀ ਡੀਪੀਕੇ ਤੇ ਭਰੋਸਾ ਕੀਤਾ ਸੀ। ਸੱਤਾਧਾਰੀ ਪੀਪਲ ਪਾਵਰ ਨੂੰ ਸਿਰਫ ਇੱਕ ਸੌ ਸੱਠ ਮਿਲ ਇੱਕ ਸੌ ਅੱਠ ਸੀਟਾਂ ਮਿਲੀਆਂ ਸੀ, ਜਦੋਂ ਕਿ ਵਿਪਕਸ਼ੀ ਪਾਰਟੀ, ਜਿਹੜੀ ਵਿਰੋਧੀ ਪਾਰਟੀ ਡੀਪੀਕੇ ਨੂੰ ਇੱਕ ਸੌ ਸੱਤਰ ਸੀਟਾਂ ਮਿਲੀਆਂ ਸੀ। ਬਹੁਮਤ ਵਿੱਚ ਹੋਣ ਦੀ ਵਜ੍ਹਾ ਕਰਕੇ ਵਿਰੋਧੀ ਡੀਪੀਕੇ ਰਾਸ਼ਟਰਪਤੀ ਸਰਕਾਰ ਦੇ ਕੰਮਕਾਜ ਵਿੱਚ ਜ਼ਿਆਦਾ ਦਖਲ ਦੇ ਰਹੀ ਸੀ ਅਤੇ ਉਹ ਆਪਣੇ ਏਜੰਡੇ ਦੇ ਮੁਤਾਬਿਕ ਕੰਮ ਨਹੀਂ ਕਰ ਪਾ ਰਹੀ ਸੀ। ਤਾਂ ਰਾਸ਼ਟਰਪਤੀ ਯੋਲ ਨੇ ਦੋ ਹਜ਼ਾਰ ਬਾਈ ਵਿੱਚ ਥੋੜ੍ਹੀ ਬਹੁਤੇ ਅੰਤਰ ਦੇ ਨਾਲ ਚੋਣਾਂ ਜਿੱਤੀਆਂ ਸੀ। ਇਸ ਤੋਂ ਬਾਅਦ ਉਸ ਨੂੰ ਇੰਨੀ ਲੋਕਪ੍ਰਿਅਤਾ ਘਟੀ ਕਿ ਉਸ ਦੀ ਕੁਰਸੀ ਹੈ ਜਿਹੜੀ ਉਹ ਚਲੀ ਗਈ, ਲੋਕਪ੍ਰਿਅਤਾ ਘਟਦੀ ਚਲੀ ਗਈ। ਇਸ ਪਤ ਉਹਨਾਂ ਦੀ ਪਤਨੀ ਦੇ ਕਈ ਵਿਵਾਦਾਂ ਦੇ ਵਿੱਚ ਫਸਣ ਦੀ ਵਜ੍ਹਾ ਵੀ ਉਹਨਾਂ ਦੀ ਜਿਹੜੀ ਛਵੀ ਹੈ ਖਰਾਬ ਕਰਕੇ ਚਲੀ ਗਈ। ਫਿਲਹਾਲ ਰਾਸ਼ਟਰਪਤੀ ਦੀ ਲੋਕਪ੍ਰਿਅਤਾ ਜਿਹੜੀ ਪੱਚੀ ਪ੍ਰਤੀਸ਼ਤ ਦੇ ਕਰੀਬ ਦੱਸੀ ਜਾਂਦੀ ਹੈ, ਜੋ ਕਿ ਦੇਸ਼ ਦੇ ਵਿੱਚ ਤਮਾਮ ਰਾਸ਼ਟਰਪਤੀਆਂ ਤੋਂ ਸਭ ਤੋਂ ਘੱਟ ਦੱਸੀ ਜਾਂਦੀ ਹੈ। ਤਾਂ ਦੱਖਣੀ ਕੋਰੀਆ ਦੇ ਵਿੱਚ ਰਾਸ਼ਟਰਪਤੀ ਯੋਲ ਨੇ ਮਾਰਸ਼ਲ ਲਾ ਦਾ ਐਲਾਨ ਕੀਤਾ, ਪਰ ਬਾਅਦ ਵਿੱਚ ਵਿਰੋਧੀ ਥੋੜ੍ਹੀ ਹੀ ਦੇਰ ਵਿੱਚ ਸੰਸਦ ਪਹੁੰਚ ਕੇ ਮਾਰਸ਼ਲ ਲਾ ਕਾਨੂੰਨ ਨੂੰ ਹਟਾਉਣ ਦੇ ਲਈ ਸੰਸਦ ਵਿੱਚ ਡੇਢ ਸੌ ਤੋਂ ਵੱਧ ਸਾਂਸਦ ਹੋਣੇ ਜ਼ਰੂਰੀ ਨੇ। ਜਦੋਂ ਤੱਕ ਫੌਜ ਸੰਸਦ ਤੇ ਕਬਜ਼ਾ ਕਰਨ ਲਈ ਪਹੁੰਚੀ ਸੀ, ਉਦੋਂ ਤੱਕ ਸੰਸਦ ਦੀ ਕਾਰਵਾਈ ਸ਼ੁਰੂ ਹੋ ਚੁੱਕੀ ਸੀ। ਹਾਲਾਂਕਿ ਫੌਜ ਨੇ ਕਥਿਤ ਤੌਰ ਤੇ ਕਾਰਵਾਈ ਰੋਕਣ ਦੀ ਕੋਸ਼ਿਸ਼ ਵੀ ਕੀਤੀ। ਸੰਸਦਾਂ ਵਿੱਚ VOTING ਦੇ ਲਈ ਜਿਹੜੀ ਉਤਸ਼ਾਹਤਾ ਸੀ ਉਤਸ਼ਾਹਤਾ ਸੀ ਉਹ ਵੱਧਦੀ ਜਾ ਰਹੀ ਸੀ। ਸੰਸਦ VOTING ਦੇ ਲਈ ਜਾ ਰਹੇ ਸੀ। ਵਿਰੋਧੀ ਸਾਂਸਦਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਸੀ। ਅੰਦਰ ਵੜਨ ਦੇ ਲਈ ਸੰਸਦਾਂ ਦੀਆਂ ਜਿਹੜੀਆਂ ਖਿੜਕੀਆਂ ਤੋੜਨੀਆਂ ਸ਼ੁਰੂ ਕਰ ਦਿੱਤੀਆਂ ਸੀ ਸੰਸਦਾਂ ਨੇ। ਪਰ ਜਦੋਂ ਤੱਕ ਜਵਾਨ ਨੇੜੇ ਪਹੁੰਚਦੇ, ਨੈਸ਼ਨਲ ਅਸੈਂਬਲੀ ਦੇ ਤਿੰਨ ਸੌ ਦੇ ਵਿੱਚੋਂ ਇੱਕ ਸੌ ਨੱਬੇ ਸਾਂਸਦਾਂ ਨੇ ਰਾਸ਼ਟਰਪਤੀ ਦੇ ਮਾਰਸ਼ਲ ਲਾਅ ਵਾਲੇ ਪ੍ਰਸਤਾਵ ਨੂੰ ਮਤਦਾਨ ਕਰਤੇ ਕਰਕੇ ਪਾਸਾ ਪਲਟ ਦਿੱਤਾ, ਯਾਨੀ ਕਿ ਉਹਨੂੰ ਖਤਮ ਕਰ ਦਿੱਤਾ ਉਸ ਫੈਸਲੇ ਨੂੰ। ਤਾਂ ਦੱਖਣੀ ਕੋਰੀਆ ਦੇ ਵਿੱਚ ਸੰਵਿਧਾਨ ਦੇ ਮੁਤਾਬਿਕ ਜੇਕਰ ਸੰਸਦ ਵਿੱਚ ਸੰਸਦਾਂ ਦਾ ਬਹੁਮਤ ਦੇਸ਼ ਦੇ ਮਾਰਸ਼ਲ ਲਾਅ ਹਟਾਉਣ ਦੀ ਮੰਗ ਕਰਦਾ ਹੈ, ਤਾਂ ਸਰਕਾਰ ਨੂੰ ਇਸ ਨੂੰ ਮੰਨਣਾ ਪਵੇਗਾ। ਤਾਂ ਸੰਸਦਾਂ ਨੇ ਇੱਥੇ ਗੇਮ ਪਲਟ ਦਿੱਤੀ। ਸੰਸਦ ਪਹੁੰਚ ਕੇ ਇਸ ਫੈਸਲੇ ਨੂੰ ਰੱਦ ਕਰਾਉਣ ਵਿੱਚ ਕਾਮਯਾਬ ਹੋਏ ਸੰਸਦ। ਸਾਊਥ ਕੋਰੀਆ ਵਿੱਚ ਛੇ ਘੰਟੇ ਦੇ ਬਾਅਦ ਹੀ ਮਾਰਸ਼ਲ ਲਾਅ ਐਮਰਜੈਂਸੀ ਹੈ ਜਿਹੜੀ ਉਹ ਖਤਮ ਕਰਨੀ ਪਈ। ਰਾਸ਼ਟਰਪਤੀ ਨੂੰ ਹਟਾਉਣ ਦੇ ਲਈ ਪ੍ਰਦਰਸ਼ਨ ਸ਼ੁਰੂ ਹੋ ਗਏ ਨੇ। ਵਿਰੋਧੀ ਪਾਰਟੀਆਂ ਲਗਾਤਾਰ ਪ੍ਰਦਰਸ਼ਨ ਕਰ ਰਹੀਆਂ ਨੇ।